ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ ਇੱਕ ਐਸੇ ਸੇਵਾਦਾਰ ਦੀ ਜੋ ਹਰ ਸਮੇਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜਿਆ ਰਹਿੰਦਾ ਹੈ।
ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ ਸੇਵਾਦਾਰ ਦੀ, ਜੋ ਹਰ ਸਮੇਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜਿਆ ਰਹਿੰਦਾ ਹੈ।
ਦਰਸ਼ਨ ਤਾਂ ਨਹੀਂ ਕੀਤੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀਆਂ ਦੇ, ਪਰ ਚਰਨਾਂ ਦੇ ਵਿੱਚ ਹਰ ਸਮੇਂ ਜੁੜਿਆ ਹੈ।
ਦਰਸ਼ਨ ਤਾਂ ਨਹੀਂ ਕੀਤੇ ਮਹਾਰਾਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀਆਂ ਦੇ, ਪਰ ਚਰਨਾਂ ਦੇ ਵਿੱਚ ਹਰ ਸਮੇਂ ਜੁੜਿਆ ਹੈ।
ਨਾਮ ਹੈ Saida Malah.
ਨਾਮ ਹੈ Saida Malah.
ਸਤਿਗੁਰੂ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਆਇਆ ਕਰਦੀਆਂ ਨੇ।
ਸਤਿਗੁਰੂ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਤੇ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਆਇਆ ਕਰਦੀਆਂ ਨੇ।
ਇਹ Saida Malah ਦਰਿਆ ਦੇ ਵਿੱਚ ਸੰਗਤਾਂ ਨੂੰ ਦਰਿਆ ਪਾਰ ਕਰਵਾਉਂਦਾ ਹੈ ਬੇੜੀ ਦੇ ਰਾਹੀਂ।
ਇਹ Saida ਮਲਾਹ ਦਰਿਆ ਦੇ ਵਿੱਚ ਸੰਗਤਾਂ ਨੂੰ ਦਰਿਆ ਪਾਰ ਕਰਵਾਉਂਦਾ ਹੈ ਬੇੜੀ ਦੇ ਰਾਹੀਂ।
ਆਉਣ ਜਾਣ ਵਾਲੀਆਂ ਸੰਗਤਾਂ ਇਸ ਸੈਦੇ ਦੀ ਬੇੜੀ ਦੇ ਵਿੱਚ ਸਵਾਰ ਹੋ ਕੇ ਦਰਿਆ ਪਾਰ ਕਰਦੀਆਂ ਨੇ।
ਆਉਣ ਜਾਣ ਵਾਲੀਆਂ ਸੰਗਤਾਂ ਇਸ ਸੈਦੇ ਦੀ ਬੇੜੀ ਦੇ ਵਿੱਚ ਸਵਾਰ ਹੋ ਕੇ ਦਰਿਆ ਪਾਰ ਕਰਦੀਆਂ ਨੇ।
ਇਹ ਸੈਦਾ ਇਤਨਾ ਨਿਮਰਤਾ ਦਾ ਧਾਰਨੀ ਹੈ, ਜੇ ਕੋਈ ਮਜ਼ਦੂਰੀ ਦੇ ਜਾਂਦਾ ਹੈ ਤਾਂ ਠੀਕ ਹੈ, ਤੇ ਨਹੀਂ ਵੀ ਦਿੰਦਾ ਤਾਂ ਵੀ ਕੋਈ ਗੱਲ ਨਹੀਂ।
ਇਹ ਸੈਦਾ ਇਤਨਾ ਨਿਮਰਤਾ ਦਾ ਧਾਰਨੀ ਹੈ, ਜੇ ਕੋਈ ਮਜ਼ਦੂਰੀ ਦੇ ਜਾਂਦਾ ਹੈ ਤਾਂ ਠੀਕ ਹੈ, ਤੇ ਨਹੀਂ ਵੀ ਦਿੰਦਾ ਤਾਂ ਵੀ ਕੋਈ ਗੱਲ ਨਹੀਂ, ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ।
ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜਿਆ ਹੋਇਆ ਹੈ। ਤੇ ਕੀ ਕਰਦਾ ਹੈ, ਆਉਣ ਜਾਣ ਵਾਲੀਆਂ ਸੰਗਤਾਂ ਤੋਂ ਹਰ ਰੋਜ਼ ਪੁੱਛਦਾ ਰਹਿੰਦਾ ਹੈ।
ਕੀ ਕਰਦਾ ਹੈ, ਆਉਣ ਜਾਣ ਵਾਲੀਆਂ ਸੰਗਤਾਂ ਤੋਂ ਹਰ ਰੋਜ਼ ਪੁੱਛਦਾ ਰਹਿੰਦਾ ਹੈ, ਦਰਸ਼ਨ ਕਰਕੇ ਸਤਿਗੁਰਾਂ ਪਾਸ ਸਤ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ ਸਤਿਗੁਰੂ ਪਾਸ, ਤੇ ਇਹ Saida ਮਲਾਹ ਸੰਗਤਾਂ ਨੂੰ ਹਰ ਸਮੇਂ ਆਖਦਾ ਹੈ, ਤੁਸੀਂ ਧੰਨ ਹੋ ਭਾਈ ਜੋ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਲਈ ਜਾਂਦੇ ਹੋ।
ਜੋ ਦਰਸ਼ਨ ਕਰਕੇ ਸਤਿਗੁਰਾਂ ਪਾਸ ਸਖਤ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ ਸਤਿਗੁਰੂ ਪਾਸ, ਤੇ ਇਹ Saida Malah ਸੰਗਤਾਂ ਨੂੰ ਹਰ ਸਮੇਂ ਆਖਦਾ ਹੈ, ਤੁਸੀਂ ਧੰਨ ਹੋ ਭਾਈ ਜੋ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਲਈ ਜਾਂਦੇ ਹੋ। ਸਤਿਗੁਰੂ ਪਾਤਸ਼ਾਹ ਨੇ ਆਪ ਜੀਆਂ ਨੂੰ ਬੁਲਾਇਆ ਹੈ, ਤੁਸੀਂ ਧੰਨ ਧੰਨ ਹੋ।
ਸਤਿਗੁਰੂ ਪਾਤਸ਼ਾਹ ਨੇ ਆਪ ਜੀ ਨੂੰ ਬੁਲਾਇਆ ਹੈ, ਤੁਸੀਂ ਧੰਨ ਧੰਨ ਹੋ।
ਇਸੇ ਤਰ੍ਹਾਂ ਜਦੋਂ ਇਹ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਆਉਂਦੀਆਂ ਨੇ ਵਾਪਸ, ਤਾਂ ਇਹ Saida Malah ਸੰਗਤਾਂ ਤੋਂ ਪੁੱਛਦਾ ਹੈ ਕਿ ਅੱਜ ਸਤਿਗੁਰੂ ਮਹਾਰਾਜ ਨੇ ਕੀ ਬਚਨ ਕੀਤੇ।
ਇਸੇ ਤਰ੍ਹਾਂ ਜਦੋਂ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਆਉਂਦੀਆਂ ਨੇ ਵਾਪਸ, ਤਾਂ ਇਹ Saida ਮਲਾਹ ਸੰਗਤਾਂ ਤੋਂ ਪੁੱਛਦਾ ਹੈ ਕਿ ਅੱਜ ਸਤਿਗੁਰੂ ਮਹਾਰਾਜ ਨੇ ਕੀ ਬਚਨ ਕੀਤੇ।
ਪੁੱਛਦਾ ਹੈ
ਪੁੱਛਦਾ ਹੈ
ਕਿ ਸਤਿਗੁਰੂ ਮਹਾਰਾਜ ਨੇ ਅੱਜ ਕੀ ਫਰਮਾਇਆ, ਸਾਰਾ ਵਰਤਾਂਤ ਪੁੱਛਦਾ ਰਹਿੰਦਾ ਹੈ ਸੰਗਤਾਂ ਨੂੰ।
ਸਤਿਗੁਰੂ ਮਹਾਰਾਜ ਨੇ ਅੱਜ ਕੀ ਫਰਮਾਇਆ, ਸਾਰਾ ਵਰਤਾਂਤ ਪੁੱਛਦਾ ਰਹਿੰਦਾ ਹੈ ਸੰਗਤਾਂ ਨੂੰ।
ਤੇ ਆਉਣ ਜਾਣ ਵਾਲੀਆਂ ਸੰਗਤਾਂ ਸਤਿਗੁਰੂ ਮਹਾਰਾਜ ਨੂੰ ਵੀ ਜਾ ਕੇ ਦੱਸ ਦਿੰਦੀਆਂ ਨੇ, ਪਾਤਸ਼ਾਹ ਆਪ ਜੀਆਂ ਦਾ ਬੜਾ ਪਿਆਰਾ ਸਿੱਖ ਹੈ Saida Malah, ਬੇੜੀ ਦੇ ਨਾਲ ਨਦੀ ਪਾਰ ਕਰਵਾਉਂਦਾ ਹੈ, ਦਰਿਆ ਪਾਰ ਕਰਵਾਉਂਦਾ ਹੈ ਤੇ ਤੁਹਾਡੀਆਂ ਹੀ ਗੱਲਾਂ ਕਰਦਾ ਰਹਿੰਦਾ ਹੈ ਹਰ ਸਮੇਂ।
ਆਉਣ ਜਾਣ ਵਾਲੀਆਂ ਸੰਗਤਾਂ ਸਤਿਗੁਰੂ ਮਹਾਰਾਜ ਨੂੰ ਵੀ ਜਾ ਕੇ ਦੱਸ ਦਿੰਦੀਆਂ ਨੇ, ਪਾਤਸ਼ਾਹ ਆਪ ਜੀਆਂ ਦਾ ਬੜਾ ਪਿਆਰਾ ਸਿੱਖ ਹੈ Saida Malah, ਬੇੜੀ ਦੇ ਨਾਲ ਨਦੀ ਪਾਰ ਕਰਵਾਉਂਦਾ ਹੈ, ਦਰਿਆ ਪਾਰ ਕਰਵਾਉਂਦਾ ਹੈ ਤੇ ਤੁਹਾਡੀਆਂ ਹੀ ਗੱਲਾਂ ਕਰਦਾ ਰਹਿੰਦਾ ਹੈ ਹਰ ਸਮੇਂ।
ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੀਆਂ ਸੰਗਤਾਂ ਸਤਿਗੁਰਾਂ ਨੂੰ ਦੱਸ ਰਹੀਆਂ ਨੇ, ਐਸਾ ਹੈ Saida Malah.
ਚਰਨਾਂ ਦੇ ਵਿੱਚ ਬੈਠੀਆਂ ਸੰਗਤਾਂ ਸਤਿਗੁਰਾਂ ਨੂੰ ਦੱਸ ਰਹੀਆਂ ਨੇ, Saida Malah.
ਸਤਿਗੁਰੂ ਮਹਾਰਾਜ ਅੱਜ ਸਿੱਖ ਦੇ ਪ੍ਰੇਮ ਦੇ ਖਿੱਚੇ ਹੋਏ ਕਹਿਣ ਲੱਗੇ ਸੇਵਾਦਾਰਾਂ ਨੂੰ, ਭਾਈ ਅੱਜ ਆਪਾਂ ਨਦੀ ਦੀ ਸੈਰ ਕਰਨ ਜਾਣਾ ਹੈ,
ਮਹਾਰਾਜ ਪ੍ਰੇਮ ਦੇ ਹੋਏ ਕਹਿਣ ਲੱਗੇ, ਸੇਵਾਦਾਰਾਂ ਨੂੰ, ਅੱਜ ਆਪਾਂ ਨਦੀ ਦੀ ਸੈਰ ਕਰਨ ਜਾਣਾ ਹੈ,
ਦਰਿਆ ਦੀ ਸੈਰ ਕਰਨੀ ਹੈ, ਤੇ ਚਲੋ ਆਪਾਂ ਚੱਲੀਏ।
ਕਰਨੀ ਹੈ, ਤੇ ਚਲੋ ਆਪਾਂ ਨੂੰ ਨਾਲ ਲੈ ਕੇ ਸਿੰਘ ਨੇ ਨਾਲ ਲੈ ਕੇ ਮਹਾਰਾਜ ਦਰਿਆ ਦੇ ਕੰਢੇ ਤੁਰੇ ਜਾ ਰਹੇ ਨੇ।
ਸਾਰੇ ਸਿੰਘਾਂ ਨੂੰ ਨਾਲ ਲੈ ਕੇ, ਵੀਹ ਇੱਕੀ ਸਿੰਘ ਨੇ ਨਾਲ ਲੈ ਕੇ ਸਤਿਗੁਰੂ ਮਹਾਰਾਜ ਦਰਿਆ ਦੇ ਕੰਢੇ ਤੁਰੇ ਜਾ ਰਹੇ ਨੇ। ਹੋਰ ਬੇੜੀਆਂ ਵੀ ਬਹੁਤ ਖੜੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਸ਼ਿੰਗਾਰੀਆਂ ਹੋਈਆਂ ਬੇੜੀਆਂ, ਨਵੀਆਂ ਬੇੜੀਆਂ, ਫੁੱਲਾਂ ਦੇ ਨਾਲ ਸ਼ਿੰਗਾਰੀਆਂ ਸੁੰਦਰ ਬੇੜੀਆਂ ਖੜੀਆਂ ਨੇ।
ਹੋਰ ਬੇੜੀਆਂ ਤਰ੍ਹਾਂ ਤਰ੍ਹਾਂ ਦੀਆਂ ਬੇੜੀਆਂ, ਨਵੀਆਂ ਬੇੜੀਆਂ, ਫੁੱਲਾਂ ਦੇ ਨਾਲ ਸ਼ਿੰਗਾਰੀਆਂ, ਸੁੰਦਰ ਬੇੜੀਆਂ ਖੜੀਆਂ ਨੇ।
ਤੇ ਸਤਿਗੁਰੂ ਮਹਾਰਾਜ ਪੁੱਛਦੇ ਜਾ ਰਹੇ ਨੇ, ਭਾਈ
ਸਤਿਗੁਰੂ ਮਹਾਰਾਜ ਜਾ ਰਹੇ ਨੇ, ਭਾਈ
ਇਹ ਕਿਸ ਦੀ ਬੇੜੀ ਹੈ?
ਕਿਸ ਦੀ ਬੇੜੀ ਹੈ?
ਉਸੇ ਵੇਲੇ ਮਾਲਕ ਖੜਾ ਹੋ ਜਾਂਦਾ ਹੈ, ਸਤਿਗੁਰੂ ਇਹ ਮੇਰੀ ਬੇੜੀ ਹੈ।
ਉਸੇ ਵੇਲੇ ਮਾਲਕ ਕਹਿੰਦਾ ਹੈ, ਸਤਿਗੁਰੂ ਇਹ ਮੇਰੀ ਬੇੜੀ ਹੈ।
ਦੂਸਰੇ ਨੂੰ ਪੁੱਛਦੇ ਨੇ, ਭਾਈ ਇਹ ਕਿਸ ਦੀ ਹੈ?
ਦੂਸਰੇ ਨੂੰ ਪੁੱਛਦੇ ਨੇ, ਭਾਈ ਇਹ ਕਿਸ ਦੀ ਹੈ?
ਉਸ ਦਾ ਮਾਲਕ ਆ ਕੇ ਆਖਦਾ ਹੈ, ਪਾਤਸ਼ਾਹ ਇਹ ਮੇਰੀ ਬੇੜੀ ਹੈ।
ਪਾਤਸ਼ਾਹ, ਇਹ ਮੇਰੀ ਬੇੜੀ ਹੈ।
ਇਸੇ ਤਰ੍ਹਾਂ ਪੁੱਛਦੇ ਪੁੱਛਦੇ ਸਤਿਗੁਰੂ ਮਹਾਰਾਜ ਸੈਦੇ ਮਲਾਹ ਦੀ ਬੇੜੀ ਕੋਲ ਪਹੁੰਚ ਜਾਂਦੇ ਨੇ।
ਇਸੇ ਤਰ੍ਹਾਂ ਪੁੱਛਦੇ ਮਹਾਰਾਜ ਸੈਦੇ ਮਲਾਹ ਦੀ ਬੇੜੀ ਜਾਂਦੇ।
ਪੁਰਾਣੀ ਬੇੜੀ ਹੈ ਸੈਦੇ ਮਲਾਹ ਦੀ, ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਹੈ, ਪੱਚ ਲੱਗੇ ਹੋਏ ਨੇ,
ਪੁਰਾਣੀ ਬੇੜੀ ਹੈ ਮਲਾਹ ਦੀ, ਜਗ੍ਹਾ ਜਗ੍ਹਾ ਤੋਂ ਟੁੱਟੀ ਹੋਈ ਹੈ, ਪੱਚ ਲੱਗੇ ਹੋਏ ਨੇ,
ਪੁਰਾਣੀ ਬੇੜੀ ਹੈ।
ਪੁਰਾਣੀ ਬੇੜੀ ਹੈ।
ਇਹ ਗਰੀਬ ਮਲਾਹ ਵੀ ਕੋਲ ਖੜਾ ਹੋਇਆ ਹੈ ਤੇ ਸਤਿਗੁਰੂ ਮਹਾਰਾਜ ਪਹੁੰਚ ਜਾਂਦੇ ਨੇ।
ਮਲਾਹ ਵੀ ਕੋਲ ਖੜਾ ਹੋਇਆ ਹੈ, ਮਹਾਰਾਜ ਪਹੁੰਚ ਜਾਂਦੇ ਨੇ।
ਬੜੇ ਸਤਿਕਾਰ ਸਹਿਤ ਪ੍ਰਣਾਮ ਕਰਦਾ ਹੈ ਸਤਿਗੁਰੂ ਮਹਾਰਾਜ ਨੂੰ।
ਸਤਿਕਾਰ ਕਰਦਾ ਹੈ ਮਹਾਰਾਜ ਨੂੰ, ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਦਾ ਹੈ, ਪਾਤਸ਼ਾਹ ਆਪ ਜੀ ਨੇ ਕਿਰਪਾ ਕਰਕੇ ਮੈਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ।
ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਦਾ ਹੈ, ਪਾਤਸ਼ਾਹ ਆਪ ਜੀਆਂ ਨੇ ਕਿਰਪਾ ਕਰਕੇ ਮੈਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਨੇ। ਮੈਂ ਇਸ ਯੋਗ ਵੀ ਨਹੀਂ ਕਿ ਆਪ ਜੀਆਂ ਦੀ ਸੇਵਾ ਕਰ ਸਕਾਂ।
ਮੈਂ ਇਸ ਯੋਗ ਵੀ ਨਹੀਂ ਕਿ ਆਪ ਜੀ ਦੀ ਸੇਵਾ ਕਰ ਸਕਾਂ।
ਸਤਿਗੁਰੂ ਪਾਤਸ਼ਾਹ ਗਰੀਬ ਹਾਂ, ਆਪ ਜੀ ਨੇ ਜਿੱਥੇ ਰੱਖਿਆ ਹੋਇਆ ਹੈ ਉੱਥੇ ਹੀ ਆਪ ਜੀ ਦੀ ਸੇਵਾ ਦੇ ਵਿੱਚ ਖੜਾ ਹਾਂ ਪਾਤਸ਼ਾਹ, ਪਰ ਮੈਂ ਆਪ ਜੀਆਂ ਦੀ ਸੇਵਾ ਕਿਵੇਂ ਕਰਾਂ?
ਪਾਤਸ਼ਾਹ, ਗਰੀਬ ਹਾਂ, ਆਪ ਜੀ ਨੇ ਰੱਖਿਆ ਹੋਇਆ ਹੈ ਉੱਥੇ ਹੀ ਆਪ ਜੀ ਦੀ ਸੇਵਾ ਵਿੱਚ ਖੜਾ ਹਾਂ ਪਾਤਸ਼ਾਹ, ਮੈਂ ਆਪ ਜੀ ਦੀ ਸੇਵਾ ਕਿਵੇਂ ਕਰਾਂ?
ਮੇਰੀ ਬੇੜੀ ਵੀ ਪੁਰਾਣੀ ਹੈ, ਇਸ ਯੋਗ ਨਹੀਂ ਕਿ ਆਪ ਜੀ ਦੇ ਚਰਨ ਇਸ ਬੇੜੀ ਦੇ ਵਿੱਚ ਪੈ ਜਾਣ।
ਪੁਰਾਣੀ ਹੈ, ਇਸ ਯੋਗ ਨਹੀਂ ਕਿ ਆਪ ਜੀ ਦੇ ਚਰਨ ਇਸ ਬੇੜੀ ਦੇ ਵਿੱਚ ਪੈ ਜਾਣ।
ਮੈਂ ਗਰੀਬ ਨਿਮਾਣਾ ਹਾਂ।
ਗਰੀਬ ਨਿਮਾਣਾ ਹਾਂ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਆਹ ਤੇਰੀ ਬੇੜੀ ਹੈ?
ਮਹਾਰਾਜ ਕਹਿਣ ਲੱਗੇ, ਭਾਈ ਆਹ ਤੇਰੀ ਬੇੜੀ ਹੈ?
ਨਹੀਂ ਸਤਿਗੁਰੂ ਪਾਤਸ਼ਾਹ, ਇਹ ਮੇਰੀ ਬੇੜੀ ਨਹੀਂ, ਇਹ ਤੁਹਾਡੀ ਬੇੜੀ ਹੈ।
ਨਹੀਂ ਸਤਿਗੁਰੂ ਪਾਤਸ਼ਾਹ, ਇਹ ਮੇਰੀ ਬੇੜੀ ਨਹੀਂ, ਤੁਹਾਡੀ ਬੇੜੀ ਹੈ।
ਸਤਿਗੁਰੂ ਪਾਤਸ਼ਾਹ, ਇਹ ਤੁਹਾਡੀ ਬੇੜੀ ਹੈ।
ਪਾਤਸ਼ਾਹ, ਤੁਹਾਡੀ ਬੇੜੀ ਹੈ।
ਸਤਿਗੁਰੂ ਪਾਤਸ਼ਾਹ ਮੁਸਕਰਾਉਣ ਲੱਗੇ ਤੇ ਚੱਲ ਸੈਦਿਆ, ਅੱਜ ਸਾਨੂੰ ਪਾਰਲੇ ਕਿਨਾਰੇ ਤੇ ਲਾ, ਅੱਜ ਸਾਨੂੰ ਇਹ ਦਰਿਆ ਪਾਰ ਕਰਵਾ ਦੇ ਸੈਦਿਆ।
ਆਉਣ ਲੱਗੇ ਤੇ ਸੈਦਿਆ, ਅੱਜ ਸਾਨੂੰ ਪਾਰਲੇ ਕਿਨਾਰੇ ਤੇ ਲਾ, ਸਾਨੂੰ ਇਹ ਦਰਿਆ ਪਾਰ ਕਰਵਾ ਸੈਦਿਆ।
ਬੜੇ ਪ੍ਰੇਮ ਦੇ ਨਾਲ ਸਤਿਗੁਰੂ ਮਹਾਰਾਜ ਨੇ ਸੈਦੇ ਨੂੰ ਆਖਿਆ, ਸੈਦਿਆ ਚੱਲ ਸਾਨੂੰ ਅੱਜ ਦਰਿਆ ਤੋਂ ਪਾਰ ਲੰਘਾ ਦੇ।
ਬੜੇ ਪ੍ਰੇਮ ਦੇ ਨਾਲ ਸਤਿਗੁਰੂ ਮਹਾਰਾਜ ਨੇ ਸੈਦੇ ਨੂੰ ਸੈਦਿਆ, ਚੱਲ ਸਾਨੂੰ ਅੱਜ ਦਰਿਆ ਤੋਂ ਪਾਰ ਲੰਘਾ।
ਸੈਦਾ ਬੜਾ ਖੁਸ਼ ਹੈ।
ਬੜਾ ਖੁਸ਼ ਹੈ।
ਸਤਿਗੁਰੂ ਮਹਾਰਾਜ ਦੇ ਚਰਨਾਂ ਥੱਲੇ ਤਲੀਆਂ ਵਿਛਾਈ ਜਾ ਰਿਹਾ ਹੈ।
ਸਤਿਗੁਰੂ ਮਹਾਰਾਜ ਦੇ ਚਰਨਾਂ ਥੱਲੇ ਤਲੀਆਂ ਵਿਛਾਈ ਜਾ ਰਿਹਾ ਹੈ।
ਸਤਿਗੁਰੂ ਮਹਾਰਾਜ ਆਓ ਆਓ, ਮੇਰੇ ਧੰਨ ਭਾਗ ਨੇ, ਤੁਸੀਂ ਅੱਜ ਮੇਰੀ ਬੇੜੀ ਦੇ ਵਿੱਚ ਚਰਨ ਪਾਉਣ ਲੱਗੇ ਹੋ ਤੇ ਮੈਨੂੰ ਆਪ ਜੀਆਂ ਦੀ ਸੇਵਾ ਦਾ ਮੌਕਾ ਮਿਲਿਆ ਹੈ।
ਮਹਾਰਾਜ ਆਓ ਆਓ, ਮੇਰੇ ਧੰਨ ਭਾਗ ਨੇ, ਤੁਸੀਂ ਅੱਜ ਬੇੜੀ ਦੇ ਵਿੱਚ ਚਰਨ ਪਾਉਣ ਲੱਗੇ ਹੋ ਮੈਨੂੰ ਆਪ ਜੀਆਂ ਦੀ ਸੇਵਾ ਦਾ ਮੌਕਾ ਮਿਲਿਆ ਹੈ।
ਸਤਿਗੁਰੂ ਮਹਾਰਾਜ ਤੇ ਸਾਰੇ ਸੇਵਾਦਾਰ ਬੇੜੀ ਦੇ ਵਿੱਚ ਸਵਾਰ ਹੋ ਜਾਂਦੇ ਨੇ ਤੇ ਸੈਦਾ ਹੌਲੀ ਹੌਲੀ ਚੱਪੂ ਮਾਰ ਰਿਹਾ ਹੈ।
ਮਹਾਰਾਜ ਸੇਵਾਦਾਰ ਬੇੜੀ ਦੇ ਵਿੱਚ ਸਵਾਰ ਹੋ ਜਾਂਦੇ ਨੇ ਤੇ ਸੈਦਾ ਹੌਲੀ ਹੌਲੀ ਚੱਪੂ ਮਾਰ ਰਿਹਾ ਹੈ।
ਜਦ ਲੱਗਦਾ ਹੈ ਕਿਨਾਰਾ ਨੇੜੇ ਆਉਣ ਲੱਗਦਾ ਹੈ ਤਾਂ ਫਿਰ ਦੂਜੇ ਪਾਸੇ ਮੋੜ ਲੈਂਦਾ ਹੈ, ਘੁਮਾਈ ਫਿਰਦਾ ਹੈ ਦਰਿਆ ਦੇ ਵਿੱਚ ਬੇੜੀ ਨੂੰ।
ਜਦ ਲੱਗਦਾ ਹੈ ਕਿਨਾਰਾ ਨੇੜੇ ਆਉਣ ਲੱਗਦਾ ਹੈ ਤਾਂ ਫਿਰ ਦੂਜੇ ਪਾਸੇ ਮੋੜ ਲੈਂਦਾ ਹੈ। ਘੁਮਾਈ ਫਿਰਦਾ ਹੈ ਦਰਿਆ ਦੇ ਵਿੱਚ ਬੇੜੀ ਨੂੰ ਤੇ ਸਤਿਗੁਰੂ ਮਹਾਰਾਜ ਮੰਦ ਮੰਦ ਮੁਸਕਰਾਈ ਜਾ ਰਹੇ ਨੇ।
ਤੇ ਸਤਿਗੁਰੂ ਮਹਾਰਾਜ ਮੰਦ ਮੰਦ ਮੁਸਕਰਾਈ ਜਾ ਰਹੇ ਨੇ ਵੇਖ ਕੇ ਸੇਵਾਦਾਰ ਨੂੰ।
ਵੇਖ ਕੇ ਸੇਵਾਦਾਰ ਨੂੰ।
ਟਿਕਟਕੀ ਲਗਾ ਕੇ ਸਤਿਗੁਰਾਂ ਦੇ ਸੁੰਦਰ ਮੁਖ ਵੱਲ ਦੇਖੀ ਜਾ ਰਿਹਾ ਹੈ ਸੈਦਾ।
ਟਿਕਟਕੀ ਲਗਾ ਕੇ ਸਤਿਗੁਰਾਂ ਦੇ ਸੁੰਦਰ ਮੁਖ ਵੱਲ ਦੇਖੀ ਜਾ ਰਿਹਾ ਹੈ ਸੈਦਾ।
ਦਰਸ਼ਨ ਕਰ ਕਰਕੇ ਰੱਜ ਨਹੀਂ ਬਣ ਰਿਹਾ, ਰੱਬੀ ਮੂਰਤ ਦੇਖੀ ਜਾ ਰਿਹਾ ਹੈ।
ਦਰਸ਼ਨ ਕਰ ਕਰਕੇ ਰੱਜ ਨਹੀਂ ਬਣ ਰਿਹਾ, ਰੱਬੀ ਮੂਰਤ ਦੇਖੀ ਜਾ ਰਿਹਾ ਹੈ।
ਅੱਜ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਧਿਆਨ ਹੈ ਇਸ ਦਾ,
ਸਤਿਗੁਰਾਂ ਦੇ ਚਰਨਾਂ ਦੇ ਵਿੱਚ ਧਿਆਨ ਹੈ ਇਸ ਦਾ,
ਵੇਖੀ ਜਾ ਰਿਹਾ ਹੈ।
ਵੇਖੀ ਜਾ ਰਿਹਾ ਹੈ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਸੈਦਿਆ ਭਾਈ ਹੁਣ ਪਾਰ ਵੀ ਲਾ ਦੇ, ਦਰਿਆ ਦੇ ਵਿੱਚ ਹੀ ਬੇੜੀ ਤੋਰੀ ਫਿਰਦਾ ਹੈ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਸੈਦਿਆ ਭਾਈ ਪਾਰ ਵੀ ਲਾ ਦੇ, ਦਰਿਆ ਦੇ ਵਿੱਚ ਹੀ ਬੇੜੀ ਤੋਰੀ ਫਿਰਦਾ ਹੈ।
ਸਤਿਗੁਰੂ ਮਹਾਰਾਜ ਤੁਸੀਂ ਕਦੋਂ ਮੇਰੀ ਬੇੜੀ ਵਿੱਚ ਫੇਰ ਚਰਨ ਪਾਉਣੇ ਨੇ?
ਸਤਿਗੁਰੂ ਮਹਾਰਾਜ, ਤੁਸੀਂ ਕਦੋਂ ਮੇਰੀ ਬੇੜੀ ਵਿੱਚ ਫੇਰ ਚਰਨ ਪਾਉਣੇ ਨੇ?
ਅੱਜ ਮੈਨੂੰ ਦਰਸ਼ਨ ਕਰ ਲੈਣ ਦਿਓ, ਦਰਸ਼ਨ ਕਰ ਲੈਣ ਦਿਓ, ਅੱਜ ਰੱਬੀ ਮੂਰਤ ਦੇ ਦਰਸ਼ਨ ਕਰ ਲੈਣ ਦਿਓ।
ਅੱਜ ਮੈਨੂੰ ਦਰਸ਼ਨ ਕਰ ਲੈਣ ਦਿਓ, ਦਰਸ਼ਨ ਕਰ ਲੈਣ ਦਿਓ, ਅੱਜ ਰੱਬੀ ਮੂਰਤ ਦੇ ਦਰਸ਼ਨ ਕਰ ਲੈਣ ਦਿਓ।
ਦਿਲ ਕਰਦਾ ਵੇਖੀ ਜਾਵਾਂ, ਦਿਲ ਕਰਦਾ ਵੇਖੀ ਜਾਵਾਂ,
ਦਿਲ ਕਰਦਾ ਵੇਖੀ ਜਾਵਾਂ, ਦਿਲ ਕਰਦਾ ਵੇਖੀ ਜਾਵਾਂ,
ਤੇਰੇ ਵਿੱਚੋਂ ਰੱਬ ਦਿਸਦਾ,
ਤੇਰੇ ਵਿੱਚੋਂ ਰੱਬ ਦਿਸਦਾ,
ਤੇਰੇ ਵਿੱਚੋਂ ਰੱਬ ਦਿਸਦਾ।
ਤੇਰੇ ਵਿੱਚੋਂ ਰੱਬ ਦਿਸਦਾ।
ਸੈਦਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠਾ ਹੈ।
ਸੈਦਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠਾ ਹੈ।
ਸਤਿਗੁਰੂ ਪਾਤਸ਼ਾਹ, ਮੇਰਾ ਰੱਜ ਹੀ ਨਹੀਂ ਬਣ ਰਿਹਾ ਤੇਰੇ ਦਰਸ਼ਨ ਕਰ ਕਰਕੇ, ਫਿਰ ਤੁਸੀਂ ਕਦੋਂ ਮੈਨੂੰ ਦਰਸ਼ਨ ਦੇਣ ਆਉਣੇ ਨੇ?
ਸਤਿਗੁਰੂ ਪਾਤਸ਼ਾਹ, ਮੇਰਾ ਰੱਜ ਨਹੀਂ ਬਣ ਰਿਹਾ ਤੇਰੇ ਦਰਸ਼ਨ ਕਰ ਕਰਕੇ, ਫਿਰ ਤੁਸੀਂ ਕਦੋਂ ਮੈਨੂੰ ਦਰਸ਼ਨ ਦੇਣ ਆਉਣੇ ਨੇ?
ਅੱਜ ਮੈਨੂੰ ਦਰਸ਼ਨ ਕਰ ਲੈਣ ਦਿਓ।
ਅੱਜ ਮੈਨੂੰ ਦਰਸ਼ਨ ਕਰ ਲੈਣ ਦਿਓ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਸੈਦਿਆ ਬੇੜੀ ਪਾਰ ਲਾ ਭਾਈ, ਹੋਰ ਸੰਗਤਾਂ ਵੀ ਉਡੀਕ ਰਹੀਆਂ ਨੇ, ਤੇਰੇ ਦਰਸ਼ਨ ਦੀਦਾਰੇ ਅੱਜ ਬਹੁਤ ਹੋ ਗਏ ਤੇ ਅੱਜ ਤੇਰੀ ਇਤਨੀ ਸੇਵਾ ਪ੍ਰਵਾਨ ਹੈ, ਤੂੰ ਸਾਨੂੰ ਭਾਈ ਪਾਰਲੇ ਕਿਨਾਰੇ ਲਾ।
ਸਤਿਗੁਰੂ ਮਹਾਰਾਜ ਸੈਦਿਆ, ਬੇੜੀ ਪਾਰ ਲਾ ਭਾਈ, ਹੋਰ ਸੰਗਤਾਂ ਰਹੀਆਂ ਨੇ, ਤੇਰੇ ਦਰਸ਼ਨ ਦੀਦਾਰੇ ਅੱਜ ਬਹੁਤ ਹੋ ਗਏ ਤੇ ਅੱਜ ਇਤਨੀ ਸੇਵਾ ਪ੍ਰਵਾਨ ਹੈ, ਸਾਨੂੰ ਭਾਈ ਪਾਰਲੇ ਕਿਨਾਰੇ ਲਾ।
ਸੈਦਾ ਬੇੜੀ ਪਾਰ ਲੈ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਬੇੜੀ ਤੋਂ ਉਤਰਦੇ ਨੇ, ਕੁਝ ਮੋਹਰਾਂ ਦੇ ਦੇਣ ਲੱਗਦੇ ਨੇ ਸੈਦੇ ਨੂੰ, ਲੈ ਭਾਈ ਤੇਰੀ ਮਜ਼ਦੂਰੀ ਹੈ।
ਸੈਦਾ ਬੇੜੀ ਜਾਂਦਾ ਹੈ ਸਤਿਗੁਰੂ ਮਹਾਰਾਜ ਬੇੜੀ ਤੋਂ ਉਤਰਦੇ ਨੇ, ਮੋਹਰਾਂ ਦੇਣ ਲੱਗਦੇ ਲੈ ਭਾਈ ਤੇਰੀ ਮਜ਼ਦੂਰੀ ਹੈ।
ਅੱਗੋਂ ਸੈਦਾ, ਸਤਿਗੁਰੂ ਮਹਾਰਾਜ ਇਹ ਕਿਵੇਂ ਹੋ ਸਕਦਾ ਹੈ?
ਅੱਗੋਂ ਸੈਦਾ, ਸਤਿਗੁਰੂ ਮਹਾਰਾਜ, ਇਹ ਕਿਵੇਂ ਹੋ ਸਕਦਾ ਹੈ?
ਇੱਕੋ ਧੰਦਾ ਕਰਨ ਵਾਲੇ ਇੱਕ ਦੂਸਰੇ ਤੋਂ ਮਜ਼ਦੂਰੀ ਨਹੀਂ ਲਿਆ ਕਰਦੇ।
ਇੱਕੋ ਧੰਦਾ ਕਰਨ ਵਾਲੇ ਇੱਕ ਦੂਸਰੇ ਤੋਂ ਮਜ਼ਦੂਰੀ ਨਹੀਂ ਲਿਆ ਕਰਦੇ।
ਸਤਿਗੁਰੂ ਪਾਤਸ਼ਾਹ, ਤੂੰ ਵੀ ਮਲਾਹ ਤੇ ਮੈਂ ਵੀ ਮਲਾਹ,
ਸਤਿਗੁਰੂ ਪਾਤਸ਼ਾਹ, ਤੂੰ ਵੀ ਮਲਾਹ ਤੇ ਮੈਂ ਵੀ ਮਲਾਹ,
ਮੈਂ ਤੇਰੇ ਤੋਂ ਮਜ਼ਦੂਰੀ ਕਿਵੇਂ ਲੈ ਸਕਦਾ ਹਾਂ?
ਮੈਂ ਤੇਰੇ ਤੋਂ ਮਜ਼ਦੂਰੀ ਕਿਵੇਂ ਲੈ ਸਕਦਾ ਹਾਂ?
ਸੇਵਾਦਾਰ ਵੇਖੀ ਜਾ ਰਹੇ ਨੇ ਹੈਰਾਨੀ ਨਾਲ, ਸੈਦਾ ਇਹ ਕੀ ਕਹਿ ਰਿਹਾ ਹੈ?
ਸੇਵਾਦਾਰ ਹੈਰਾਨੀ ਨਾਲ, ਸੈਦਾ ਕੀ ਕਹਿ ਰਿਹਾ ਹੈ?
ਸਤਿਗੁਰੂ ਪਾਤਸ਼ਾਹ, ਤੂੰ ਵੀ ਮਲਾਹ ਹੈ ਤੇ ਮੈਂ ਵੀ ਮਲਾਹ ਹਾਂ, ਇੱਕ ਮਲਾਹ ਦੂਸਰੇ ਮਲਾਹ ਕੋਲੋਂ ਮਜ਼ਦੂਰੀ ਕਿਵੇਂ ਲਵੇ?
ਪਾਤਸ਼ਾਹ, ਤੂੰ ਵੀ ਮਲਾਹ ਹੈ ਤੇ ਮੈਂ ਵੀ ਮਲਾਹ ਹਾਂ, ਇੱਕ ਮਲਾਹ ਦੂਸਰੇ ਮਲਾਹ ਕੋਲੋਂ ਮਜ਼ਦੂਰੀ ਕਿਵੇਂ ਲਵੇ?
ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਤੂੰ ਤਾਂ ਮਲਾਹ ਠੀਕ ਹੈ, ਇਸ ਬੇੜੀ ਬੇੜੀ ਦੇ ਨਾਲ ਨਦੀ ਤੋਂ ਪਾਰ ਕਰਵਾਉਂਦਾ ਹੈ ਤੇ ਸਾਨੂੰ ਕਿਸ ਦਰਿਆ ਦਾ ਮਲਾਹ ਤੂੰ ਆਖ ਰਿਹਾ ਹੈ?
ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਤੂੰ ਤਾਂ ਮਲਾਹ ਠੀਕ ਹੈ, ਇਸ ਬੇੜੀ ਦੇ ਨਾਲ ਨਦੀ ਤੋਂ ਪਾਰ ਕਰਵਾਉਂਦਾ ਹੈ ਤੇ ਸਾਨੂੰ ਕਿਸ ਦਰਿਆ ਦਾ ਮਲਾਹ ਤੂੰ ਆਖ ਰਿਹਾ ਹੈ?
ਸਤਿਗੁਰੂ ਪਾਤਸ਼ਾਹ, ਤੁਸੀਂ ਦਰਿਆ ਦੇ ਮਲਾਹ ਨਹੀਂ, ਤੁਸੀਂ ਭਵ ਸਾਗਰ ਦੇ ਮਲਾਹ ਹੋ।
ਸਤਿਗੁਰੂ ਪਾਤਸ਼ਾਹ, ਤੁਸੀਂ ਦਰਿਆ ਦੇ ਮਲਾਹ ਨਹੀਂ, ਤੁਸੀਂ ਭਵ ਸਾਗਰ ਦੇ ਮਲਾਹ ਹੋ।
ਮੈਂ ਇਸ ਨਦੀ ਤੋਂ ਆਉਣ ਜਾਣ ਵਾਲਿਆਂ ਨੂੰ ਪਾਰ ਕਰਾਉਂਦਾ ਹੈ ਤੇ ਤੂੰ ਇਸ ਭਵ ਸਾਗਰ ਤੋਂ ਪਾਰ ਕਰਾਉਂਦਾ ਹੈ।
ਮੈਂ ਇਸ ਨਦੀ ਤੋਂ ਆਉਣ ਜਾਣ ਵਾਲਿਆਂ ਨੂੰ ਪਾਰ ਕਰਾਉਂਦਾ ਹੈ ਤੇ ਤੂੰ ਇਸ ਭਵ ਸਾਗਰ ਤੋਂ ਪਾਰ ਕਰਾਉਂਦਾ ਹੈ।
ਸਾਨੂੰ ਭਵ ਸਾਗਰ ਤੋਂ ਪਾਰ ਲਾਉਣ ਵਾਲਾ ਮਲਾਹ ਤੂੰ ਹੈ।
ਸਾਨੂੰ ਭਵ ਸਾਗਰ ਤੋਂ ਪਾਰ ਲਾਉਣ ਵਾਲਾ ਮਲਾਹ ਤੂੰ ਹੈ, ਤੇਰੀ ਪਦਵੀ ਮੇਰੇ ਨਾਲੋਂ ਉੱਚੀ ਹੈ ਦਾਤਿਆ।
ਤੇਰੀ ਪਦਵੀ ਮੇਰੇ ਨਾਲੋਂ ਉੱਚੀ ਹੈ ਦਾਤਿਆ।